ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਜੋ ਤਗੜਾ ਮੀਂਹ ਦਾ ਸਪੈਲ ਨਵਾਂ ਇੱਕ ਦਿਖਾਈ ਦੇ ਰਿਹਾ ਜੀ, ਉਹਦੇ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਇੱਕ ਤਗੜਾ ਮੀਂਹ ਦਾ ਸਪੈਲ ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ। ਤਾਜ਼ਾ ਬੱਦਲਵਾਈ ਦੇਖੋਗੇ ਤਾਂ ਬੱਦਲਵਾਈ ਪੂਰੇ ਪੰਜਾਬ ਦੇ ਉੱਪਰ ਬਣੀ ਹੋਈ ਹੈ। ਦੇਖ ਲੈਂਦੇ ਜੀ ਕਿਹੜੇ ਜ਼ਿਲ੍ਹੇ ਵਿੱਚ ਸਪੈਲ ਲੱਗ ਰਿਹਾ ਮੀਂਹ ਦਾ। ਤੁਸੀਂ ਦੇਖ ਰਹੇ ਹੋ ਜੀ, ਪੂਰੇ ਪੰਜਾਬ ਦੇ ਉੱਪਰ ਬੱਦਲਵਾਈ ਦਾ ਮਾਹੌਲ ਬਣਿਆ ਹੋਇਆ, ਸਿਰਫ ਆਹ ਗ੍ਰੀਨ ਵਾਲਾ ਏਰੀਆ ਨੂੰ ਛੱਡ ਕੇ ਬਾਕੀ ਪੂਰੇ ਪੰਜਾਬ ਦੇ ਵਿੱਚ ਤਗੜੀ ਬੱਦਲਵਾਈ ਛਾਈ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਖਾਸ ਤੌਰ ਤੇ ਗੁਰਦਾਸਪੁਰ ਅਤੇ ਪਠਾਨਕੋਟ ਦੇ ਨੇੜੇ ਤਗੜਾ ਸਿਸਟਮ ਬਣਿਆ ਹੋਇਆ ਜੀ, ਤੇ ਦੂਜਾ ਸਮਰਾਲਾ, ਚਮਕੌਰ ਸਾਹਿਬ, ਰੂਪਨਗਰ ਇਹਦੇ ਇਲਾਕੇ ਵਿੱਚ ਵੀ ਇੱਕ ਤਗੜੀ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ, ਜਿਸ ਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਦੇ ਵਿੱਚ ਤਗੜਾ ਮੀਂਹ ਦਾ ਸਪੈਲ ਆਉਂਦੇ ਕੁਝ ਘੰਟੇ ਵਿੱਚ ਦੇਖਣ ਨੂੰ ਮਿਲੇਗਾ। ਜਿੰਨਾ ਤੁਸੀਂ ਯੈਲੋ ਏਰੀਆ ਦੇਖ ਰਹੇ ਹੋ, ਸਾਰੇ ਇਲਾਕੇ ਖਾਸ ਤੌਰ ਤੇ ਅਗਰ ਛੱਡ ਕੇ ਦੇਖੀਏ ਕਿ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਇਹਨਾਂ ਇਲਾਕਿਆਂ ਨੂੰ ਛੱਡ ਕੇ ਤੇ ਬਠਿੰਡਾ ਤੋਂ ਮਾਨਸਾ ਇਹ ਜ਼ਿਲ੍ਹੇ ਕੁਛ ਕੁ ਬਚੇ ਨੇ ਜਿਨ੍ਹਾਂ ਵਿੱਚ ਫਿਲਹਾਲ ਕੋਈ ਤਗੜੀ ਐਕਟੀਵਿਟੀ ਦਿਖਾਈ ਨਹੀਂ ਦੇ ਰਹੀ। ਬਾਕੀ ਸਾਰੇ ਪੰਜਾਬ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਸਾਨੂੰ ਹੁਣ ਆਉਂਦੇ ਕੁਝ ਘੰਟੇ ਵਿੱਚ ਦਿਖਾਈ ਦੇ ਰਹੀ ਹੈ, ਤੇ ਨਾਲ ਦੀ ਨਾਲ ਜਿਹੜਾ ਸਿਸਟਮ ਹੈ ਇਹ ਕਾਫੀ ਤਗੜਾ ਹੋ ਰਿਹਾ, ਜਿਸ ਦੇ ਨਾਲ ਆਉਂਦੇ 1 ਤੋਂ 2 ਘੰਟੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ ਕਿ ਭਾਰੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ? ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਇਹ ਅਪਡੇਟ ਥੋੜ੍ਹੇ ਟਾਈਮ ਤੱਕ ਹੋਰ ਨਵੀਂ ਜਾਣਕਾਰੀ ਆਵੇਗੀ, ਜਿੱਦਾਂ ਹੀ ਉਹ ਜਾਣਕਾਰੀ ਸਾਨੂੰ ਮਿਲਦੀ ਹੈ ਤਾਂ ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।